ਤੀਸਰੇ ਦਿਨ ਬਿਹਾਰੀ ਸਮਾਜ ਦੋ ਦਿਨ ਵਰਤ ਰੱਖ ਕੇ ਤੀਸਰੇ ਦਿਨ ਅਰਘ ਦੇ ਕੇ ਵਰਤ ਖੋਲ੍ਹਦੀਆਂ ਹਨ। ਕੀ ਹੈ ਪੂਰੀ ਜਾਣਕਾਰੀ, ਆਓ ਦੇਖਦੇ ਹਾਂ ROSHNI PUNJAB DI ਤੋਂ ਅਸ਼ੋਕ ਬੰਸਲ ਦੀ ਰਿਪੋਰਟ ਤੇ ਔਰਤਾਂ ਦੀ ਹੀ ਜ਼ੁਬਾਨੀ।
ਸਰ, ਜਿਹੜਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਰੇਲਵੇ ਸਟੇਸ਼ਨ ਤੇ, ਕਦੋਂ ਸਟਾਰਟ ਹੋਇਆ ਸੀ ਸਰ ਤੇ ਕਦੋਂ ਤੱਕ ਖਤਮ ਹੋਏਗਾ ਸਰ? ਕਿੰਨੀ ਡਿਪਲਾਇਮੈਂਟ ਕੀਤੀ ਗਈ ਹੈ ਸਰ? ਕੀ ਕੁਝ ਦੇਖ ਰਹੇ ਹੋ ਸਰ?
ਅ, ਮਾਨਯੋਗ ਐਸਐਸਪੀ ਸਾਹਿਬ ਦੇ ਗਾਈਡੈਂਸ ਦੇ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਦੇ ਬਠਿੰਡਾ ਦੇ ਵਿੱਚ ਕੈਸ ਆਪਰੇਸ਼ਨ ਕੀਤਾ ਜਾ ਰਿਹਾ ਹੈ, ਅ, ਜਿਸ ਦੇ ਵਿੱਚ ਅਸੀਂ ਜਿਹੜਾ ਮੇਨਲੀ ਛਠ ਪੂਜਾ ਦੇ ਰਿਗਾਰਡਿੰਗ ਜਿਹੜੇ ਸਿਕਿਉਰਿਟੀ ਪ੍ਰੋਗਰਾਮ ਬਣਾਏ ਗਏ ਸੀਗੇ, ਜਿਸ ਦੇ ਵਿੱਚ ਅਸੀਂ ਕੱਲ ਨਾਕਾਬੰਦੀ ਕੀਤੀ ਸੀਗੀ। ਇਸ ਤੋਂ ਇਲਾਵਾ ਪੈਟਰੋਲਿੰਗ ਡਿਊਟੀ ਲਗਾਈ ਗਈ ਸੀਗੀ। ਉਸੇ ਲੜੀ ਦੇ ਤਹਿਤ ਹੀ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੇ ਉੱਪਰ ਕੈਸ ਆਪਰੇਸ਼ਨ ਕਰ ਰਹੇ ਹਾਂ, ਅ, ਜਿਸ ਦਾ ਮੇਨ ਮਕਸਦ ਹੈ ਕਿ ਜਿਹੜਾ ਰ- ਅ, ਕਿਉਂਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਪੈਸੇਂਜਰਸ ਜਿਹੜੇ ਹੈਗੇ ਨੇ, ਇੱਕ ਦੂਜੀ ਜਗ੍ਹਾ ਦੂਜੀ ਜਗ੍ਹਾ ਦੇ ਉੱਪਰ ਜਾਂਦੇ ਨੇ, ਤੋਂ ਇੰਨੀ ਜਦੋਂ ਪੈਸੇਂਜਰ ਇੰਨੀ ਵੱਡੀ ਮਾਤਰਾ ਦੇ ਵਿੱਚ ਟਰੈਵਲ ਕਰਦੇ ਨੇ ਤਾਂ ਉਸ ਟਾਈਮ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਕਈ ਵਾਰੀ ਕੋਈ ਚੋਰੀ ਵਾਲੀ ਜਾਂ ਉਹਨਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਰਹਿੰਦੇ ਨੇ।
ਸੋ ਉਸ ਰਿਗਾਰਡਿੰਗ ਹੀ ਅਸੀਂ ਅੱਜ ਇਸੇ ਕੈਸ ਆਪਰੇਸ਼ਨ ਕਰ ਰਹੇ ਹਾਂ, ਜਿਸ ਦੇ ਵਿੱਚ ਡੀਐਸਪੀ ਸੀਏਡਬਲਯੂ ਨਾਲ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ ਦੇ ਨਾਲ ਸਾਡੀ ਰਿਜ਼ਰਵ ਫੋਰਸ, ਤਕਰੀਬਨ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਨੇ। ਇਸ ਤੋਂ ਇਲਾਵਾ ਐਂਟੀ ਸਬੋਟਾਜ ਟੀਮ ਵੀ ਚੈੱਕ ਕੀਤੀ ਗਈ ਹੈ, ਤਾਂ ਕਿ ਜਿਹੜੀ ਕੋਈ ਸ਼ੱਕੀ ਵਸਤੂ ਹੈਗੀ ਹੈ ਜਾਂ ਕੋਈ ਉੱਦਾਂ ਦੀ ਅ, ਚੀਜ਼ ਹੈਗੀ ਹੈ ਜਿਸ ਨਾਲ ਕੋਈ ਨੁਕਸਾਨ ਹੋ ਸਕਦਾ ਹੈ, ਉਸ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਤੇ ਅ, ਨਾਲ ਨਾਲ ਜਿਹੜੇ ਪੈਸੇਂਜਰ ਜਿਹੜੇ ਆਏ ਹੋਏ ਨੇ, ਉਹਨਾਂ ਦੇ ਵਿੱਚ ਵੀ ਅਸੀਂ ਚੈੱਕ ਕਰ ਰਹੇ ਹਾਂ। ਕਈ ਵਾਰੀ ਕੋਈ ਸਸਪੈਕਟਡ ਬੰਦਾ ਜਿਹੜਾ ਹੁੰਦਾ, ਇਹਦੇ ਵਿੱਚ ਟਰੈਵਲ ਕਰ ਰਿਹਾ ਹੁੰਦਾ। ਤੇ ਅ, ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਦੇ ਵਿੱਚ ਜਿਹੜੀ ਪਾਰਕਿੰਗ ਪਲੇਸਸ ਹੈਗੇ ਨੇ, ਕਈ ਵਾਰੀ ਅ, ਜਿੱਦਾਂ ਅਸੀਂ ਲਾਸਟ ਚੈਕਿੰਗ ਕੀਤੀ ਸੀਗੀ, ਸਾਨੂੰ ਪਾਰਕਿੰਗ ਪਲੇਸ ਦੇ ਵਿੱਚ ਕੋਈ ਚੋਰੀ ਦਾ ਮੋਟਰਸਾਈਕਲ ਵੀ ਮਿਲਿਆ ਸੀਗਾ। ਸੋ ਉਹਨਾਂ ਪਲੇਸਸ ਦੀ ਵੀ ਅਸੀਂ ਚੈਕਿੰਗ ਕਰਾਂਗੇ ਜਿੱਥੇ ਅਕਸਰ ਲੋਕ ਜਿਹੜੇ ਹੈਗੇ ਨੇ ਵਹੀਕਲਸ ਆਪਣੇ ਪਾਰਕ ਕਰਦੇ ਨੇ। ਸੋ ਕੁੱਲ ਮਿਲਾ ਕੇ ਜਿਹੜਾ ਇਹ ਕੈਸ ਆਪਰੇਸ਼ਨ ਹੈਗਾ ਸਾਡਾ, ਅ, ਜੋ ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਜੋ ਪੈਸੇਂਜਰਸ ਦੀ ਟਰੈਵਲਿੰਗ ਹੁੰਦੀ ਹੈ, ਉਹਦੇ ਆਮਦ ਦੇ ਰਿਗਾਰਡਿੰਗ ਜਿਹੜੇ ਹੈਗੀ ਚੈਕਿੰਗ ਕਰ ਰਹੇ ਹਾਂ ਅਸੀਂ।
ਸਰ, ਕੋਈ ਸ਼ੱਕੀ ਚੀਜ਼ ਮਿਲੀ ਸਰ?
ਹਾਂ, ਫਿਲਹਾਲ ਜਿਹੜੀ ਅਸੀਂ ਵੱਖ-ਵੱਖ ਟੀਮਾਂ ਮਿਲਾ ਕੇ ਅ, ਤਕਰੀਬਨ ਚਾਰ ਟੀਮਾਂ ਅਸੀਂ ਲਗਾਈਆਂ ਨੇ, ਜੋ ਵੱਖ-ਵੱਖ ਪਲੇਟਫਾਰਮਸ ਉੱਪਰ ਚੈੱਕ ਕਰ ਰਹੀਆਂ ਨੇ। ਅ, ਜਿੱਦਾਂ ਵੀ ਕੋਈ ਚੀਜ਼ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਾਂਗੇ।
ਸਰ, ਜ਼ਿਲ੍ਹੇ ਦੇ ਸਾਰੇ ਰੇਲਵੇ ਸਟੇਸ਼ਨਾਂ ਤੇ ਚੈਕਿੰਗ ਕੀਤੀ ਹੈ?
ਆ ਡੈਫੀਨਿਟਲੀ, ਜਿਹੜੇ ਦੇ ਜਿਹੜੇ ਮੇਨ ਸਟੇਸ਼ਨ ਹੈਗੇ, ਜਿੱਦਾਂ ਸੰਗਤ ਹੈ, ਬਠਿੰਡਾ ਹੈ ਤੇ ਰਾਮਾ ਮੰਡੀ ਹੈ, ਉਹਨਾਂ ਦੇ ਉੱਪਰ ਕੈਸ ਆਪਰੇਸ਼ਨ ਕੀਤਾ ਜਾ ਰਿਹਾ ਹੈ। ਜ਼ਿਲ੍ਹੇ ਦੇ ਸਭ ਤੋਂ ਮੇਨ ਜਿਹੜਾ ਰੇਲਵੇ ਸਟੇਸ਼ਨ ਬਠਿੰਡਾ ਦਾ ਪੈਂਦਾ, ਸੋ ਬੇਸਿਕਲੀ ਸਭ ਤੋਂ ਜ਼ਿਆਦਾ ਫੋਰਸ ਇੱਥੇ ਡਿਪਲੋਏ ਕੀਤੀ ਗਈ ਹੈ।